ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਸੁਰਤੀਆ ਵਿੱਚ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਦੀ ਆਰੰਭਤਾ ਗੁਰਦੁਆਰਾ ਸ਼੍ਰੀਮਾਨ ਬਾਬਾ ਚੰਦ ਜੀ ਦੇ ਪਵਿੱਤਰ ਸਥਾਨ ਤੋਂ ਆਰੰਭ ਹੋਇਆ ਤੇ ਪੂਰੇ ਪਿੰਡ ਵਿੱਚ ਪਰਿਕਰਮਾ ਕਰਦਾ ਹੋਇਆ ਇਹ ਨਗਰ ਕੀਰਤਨ ਦੀ ਸਮਾਪਤ ਸ਼ਾਮੀ ਸ਼੍ਰੀਮਾਨ ਬਾਬਾ ਚੰਦ ਸਿੰਘ ਜੀ ਗੁਰੂ ਘਰ ਵਿੱਚ ਹੋਈ ਤੇ ਪਿੰਡ ਦੀ ਸੰਗਤ ਨੇ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਸੰਗਤ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਈ। ਰਾਗੀ ਸਿੰਘਾਂ ਨੇ ਤੇ ਕਵੀਸ਼ਰੀ ਸਿੰਘਾਂ ਨੇ ਗੁਰੂ ਮਹਾਰਾਜ ਜੀ ਦੀ ਗੁਰਬਾਣੀ ਨੂੰ ਜੋ ਕਿ ਗੁਣਗਾਨ ਕੀਤਾ ਤੇ ਇਹ ਨਗਰ ਕੀਰਤਨ ਹਰ ਸਾਲ 9 ਮਾਘ 22 ਜਨਵਰੀ ਨੂੰ ਪਿੰਡ ਸੁਰਤੀਆ ਵਿੱਚ ਸਜਾਇਆ ਜਾਂਦਾ ਹੈ। ਪਿੰਡ ਦੇ ਸਰਪੰਚ ਸੁਖਪਾਲ ਸਿੰਘ, ਪ੍ਰਧਾਨ ਬੂਟਾ ਸਿੰਘ ਜੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਇਹ ਨਗਰ ਕੀਰਤਨ ਪਿਛਲੇ ਲੰਬੇ ਸਮੇਂ ਤੋਂ ਹਰ ਸਾਲ ਦੀ ਤਰ੍ਹਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਤੇ ਪਿੰਡ ਦੀ ਸੰਗਤ ਵੱਲੋਂ ਸਜਾਇਆ ਗਿਆ ਹੈ ਤੇ ਪਿੰਡ ਵਿੱਚ ਵੱਖ-ਵੱਖ ਸਥਾਨਾਂ ਤੇ ਸੰਗਤਾਂ ਵੱਲੋਂ ਚਾਹ ਪਾਣੀ ਦਾ ਲੰਗਰ ਵੀ ਲਾਇਆ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਸੂਰਤੀਏ ਦੀਆਂ ਸੰਗਤਾਂ ਸੱਚਖੰਡ ਵਾਸੀ ਸ਼੍ਰੀ ਮਾਨ ਮਹੰਤ ਬਾਬਾ ਚੰਦ ਸਿੰਘ ਜੀ ਮਹਾਂਪੁਰਖਾਂ ਦੇ ਪਵਿੱਤਰ ਸਥਾਨ ਤੋਂ, ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਓਟ ਆਸਰਾ ਲੈ ਕੇ ਅੱਜ ਨਗਰ ਕੀਰਤਨ ਕਰ ਰਹੇ ਹਾਂ। ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਸਾਰੀਆਂ ਸੰਗਤਾਂ ਨੂੰ, ਜੋ ਵੀ ਆਲ ਵਰਲਡ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਸਾਡੇ ਨਗਰ ਸੂਰਤੀਏ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਕਿਉਂ ਸਾਡਾ ਇਹ ਜੋ ਦਿਨ ਰੱਖਿਆ ਹੋਇਆ ਇਹ 9 ਮਾਘ ਦਾ, ਇਹ ਸੱਚਖੰਡ ਵਾਸੀ ਸ਼੍ਰੀ ਮਾਨ ਮਹੰਤ ਬਾਬਾ ਚੰਦ ਸਿੰਘ ਜੀ ਮਹਾਂਪੁਰਖਾਂ ਦੀ ਪੁਰਾਤਨ ਸਮੇਂ ਤੋਂ ਰੱਖਿਆ ਹੋਇਆ ਹੈ। ਉਹੀ ਦਿਨ ਅਸੀਂ ਮਨਾ ਰਹੇ ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਤੇ ਨਗਰ ਸਾਰਾ ਥਾਂ ਥਾਂ ਤੇ ਪੜਾਵਾਂ ਤੇ ਚੰਗੇ ਲੰਗਰ ਵਧੀਆ ਲਾ ਰਹੇ ਨੇ, ਬਹੁਤ ਮਾਇਆ ਦੀ ਸੇਵਾ ਕਰ ਰਹੇ ਨੇ, ਕਣਕ ਬਹੁਤ ਲਿਖਾ ਰਹੀ ਹੈ ਸੰਗਤ। ਤੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ, ਸਾਡੇ ਸਰਪੰਚ ਸਾਹਿਬ ਜੀ ਸੁਖਪਾਲ ਸਿੰਘ ਜੀ ਨਾਲ ਹਾਜ਼ਰ ਨੇ। ਦੇਖੋ, ਮੈਂ ਇੱਕ ਚੀਜ਼ ਨੂੰ ਮੰਨਦਾ ਵੀ ਮਹਾਰਾਜ ਦੀ ਅਪਾਰ ਕਿਰਪਾ, ਸਾਡੇ ਜੋ ਪੰਚਾਇਤ ਹੈ ਸਾਡੀ, ਸਾਡੇ ਅੰਗ ਸੰਗ ਰਹਿੰਦੀ ਹੈ ਦੋਨੇ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਨਾਲ ਸੇਵਾ ਦੇ ਵਿੱਚ। ਸੁਖਪਾਲ ਸਿੰਘ ਜੀ ਸਰਪੰਚ ਸਾਹਿਬ ਦਾ ਅਤੇ ਬੂਟਾ ਸਿੰਘ ਜੀ ਪ੍ਰਧਾਨ ਸਾਹਿਬ, ਇਹ ਜੇਕੋ ਬਹੁਤ ਪੁਰਾਣੇ ਸਾਡੇ ਮੁੱਢ ਤੋਂ ਲੈ ਕੇ ਪ੍ਰਧਾਨ ਨੇ, ਇਹ ਵੀ ਭਾਈ ਸਾਡੀ ਬਹੁਤ ਸੇਵਾ ਨਿਭਾ ਰਹੇ ਨੇ। ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਪਣੇ ਸਾਡੇ ਸਤਿਕਾਰਯੋਗ ਮਹੰਤ ਬਾਬਾ ਸਤਨਾਮ ਸਿੰਘ ਜੀ ਜੋ ਸਾਡੇ ਹੈੱਡ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਦੇ, ਤੇ ਹੋਰ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਦਾ ਬਹੁਤ ਸਹਿਯੋਗ ਹੈ। ਨਗਰ ਸਾਡਾ ਬਹੁਤ ਭਾਗਾਂ ਵਾਲਾ ਹੈ। ਜਿਵੇਂ ਸਾਡੇ ਨਗਰ ਦੇ ਵਿੱਚ ਦੋ ਗੁਰੂ ਘਰ ਨੇ, ਭੇਦ ਭਾਵ ਨਹੀਂ ਹੈ।
ਦੋਨੇ ਗੁਰੂ ਘਰਾਂ ਦਾ, ਕਮੇਟੀਆਂ ਦਾ ਬਹੁਤ ਪ੍ਰੇਮ ਹੈ। ਇਹ ਮਹਾਰਾਜ ਦੀ ਅਪਾਰ ਕਿਰਪਾ ਹੈ ਤੇ ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਪੱਤਰਕਾਰਾਂ ਦਾ ਅਸੀਂ ਬਹੁਤ ਬਹੁਤ ਕੋਟ ਕੋਟ ਧੰਨਵਾਦ, ਸਾਰੀ ਨਗਰ ਪੰਚਾਇਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਰੇ ਪੜਾਵਾਂ ਵਾਲੇ ਵੀਰਾਂ ਦਾ, ਜਿੰਨੀ ਵੀ ਸੰਗਤ ਦੂਰੋਂ ਨੇੜੋਂ ਪਹੁੰਚੀ ਹੈ। ਸਾਡੇ ਢਾਡੀ ਪਿੰਡ ਪਹੁੰਚੇ ਨੇ ਬਹੁਤ ਵਧੀਆ, ਮੱਖਣ ਸਿੰਘ ਜੀ ਤੇ ਹੋਰ ਬਾਬਾ ਅਜੀਤ ਸਿੰਘ ਜੀ ਰੁੱਗੂਆਣਾ ਮਹਾਂਪੁਰਖ ਪਹੁੰਚੇ ਨੇ ਤੇ ਉਸ ਤੋਂ ਉਪਰੰਤ ਗੁਰਪ੍ਰੀਤ ਸਿੰਘ ਜੀ ਸਾਡੇ ਰਾਗੀ ਸਾਹਿਬ ਪਹੁੰਚੇ ਨੇ ਤੇ ਹੋਰ ਆਪਣੇ ਸਾਰੀ ਸੰਗਤ ਨਗਰ ਦੀ, ਗ੍ਰੰਥੀ ਸਾਹਿਬਾਨ, ਜਾਪਗੇ ਸਾਹਿਬਾਨ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰੱਬੀ ਬਾਣੀ ਦੇ ਸ੍ਰੀ ਅਖੰਡ ਪਾਠ ਪ੍ਰਕਾਸ਼ਨ ਤੇ ਉਹ ਗੁਰੂ ਘਰ ਦੇ ਵਿੱਚ ਬਾਣੀ ਸਰਵਣ ਕਰ ਰਹੇ ਨੇ। ਸਾਰੀਆਂ ਸੰਗਤਾਂ ਨੂੰ ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਹੈ।
ਪਿੰਡ ਦਾ ਜੀ ਬਹੁਤ ਸਹਿਯੋਗ ਆ। ਇਹ ਪੁਰਾਣੇ ਸਮੇਂ ਤੋਂ, ਸ੍ਰੀ ਮਾਨ ਮਹੰਤ ਬਾਬਾ ਚੰਦ ਸਿੰਘ ਜੀ ਦੇ ਸਮੇਂ ਤੋਂ ਹੀ ਇਹ ਨਗਰ ਕੀਰਤਨ ਜੋ 22 ਤਰੀਕ ਨੂੰ ਹਰ ਸਾਲ ਮਨਾਇਆ ਜਾਂਦਾਗਾ। ਪਿੰਡ ਦੀਆਂ ਸੰਗਤਾਂ ਅਤੇ ਇਲਾਕੇ ਦੀਆਂ ਸੰਗਤਾਂ ਬਹੁਤ ਹੀ ਧੂਮਧਾਮ ਨਾਲ ਮਨਾਉਂਦੀਆਂ ਨੇ। ਸਾਰੇ ਨਗਰ ਦਾ ਬਹੁਤ ਸਹਿਯੋਗ ਆ। ਹਰ ਪੜਾਅ ਤੇ ਬਹੁਤ ਲੰਗਰ ਲੱਗ ਰਹੇ ਨੇ ਜੀ ਹਰ ਤਰ੍ਹਾਂ ਦੇ, ਤੇ ਨਗਰ ਨਿਵਾਸੀਆਂ ਦਾ ਤੇ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਬੂਟਾ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਬੜੇ ਹੀ ਮਿਹਨਤ ਕਰਦੇ ਨੇ। ਹੋਰ ਸਾਰੀ ਕਮੇਟੀ, ਸਾਰਾ ਨਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਸਤਿਗੁਰੂ ਦੀ ਕਿਰਪਾ ਮਹਾਰਾਜ ਦੀ, ਧੰਨ ਧੰਨ ਸਾਹਿਬੇ ਕਮਾਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਉਹਨਾਂ ਦਾ ਹਰ ਸਾਲ ਸਾਰਾ ਨਗਰ ਪਿੰਡ ਸੂਰਤੀਆ, ਸਰਸਾ, ਹਰਿਆਣਾ ਬੜੀ ਸਰਧਾ ਭਾਵਨਾ ਦੇ ਨਾਲ ਹਰ ਸਾਲ ਨਗਰ ਕੀਰਤਨ ਵਧੀਆ ਬਹੁਤ ਤਰੀਕੇ ਦੇ ਨਾਲ ਕੱਢਦਾ ਹੈ, ਮਨਾਇਆ ਜਾਂਦਾ ਹੈ ਪੰਜ ਪਿਆਰਿਆਂ ਦੀ ਅਗਵਾਈ ਹੇਠ। ਸਤਿਗੁਰੂ ਮਹਾਰਾਜ ਸਾਰਾ ਠਾਠਾਂ ਮਾਰਦਾ ਇਕੱਠ, ਸੰਗਤ ਬੇਅੰਤ, ਸਾਰੇ ਕਮੇਟੀ ਵਾਲੇ ਸਹਿਯੋਗ ਦਿੰਦੇ ਨੇ, ਵਧੀਆ ਬੜੀ ਸੇਵਾ ਕਰਦੇ ਆ। ਕਣਕ ਦੀ, ਧਨ ਦੀ, ਕਿਵੇਂ ਵੀ ਆਪਾਂ ਸੇਵਾ ਕਰੀਏ, ਅੱਜ ਤੱਕ ਮੈਨੂੰ 10-12 ਸਾਲ ਹੋ ਗਏ ਨੇ ਤੇ ਅੱਜ ਤੱਕ ਬਹੁਤ ਸੇਵਾ ਕਰਦੇ ਆ ਸਾਰਾ ਨਗਰ। ਸਰਧਾ ਭਾਵਨਾ ਬੜੀ ਹੈ, ਕਿਉਂਕਿ ਬੱਚਾ ਬੱਚੀ ਤੋਂ ਲੈ ਕੇ ਮਾਈ ਭਾਈ, ਵੀਰ, ਬਜ਼ੁਰਗ, ਬੱਚੇ ਸਾਰੇ ਬੇਅੰਤ ਸੇਵਾ ਕਰਦੇ ਆ। ਮਹਾਰਾਜ ਕਿਰਪਾ ਕਰਨ ਇਹਨਾਂ ਤੇ। ਅੱਜ ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਹੋ ਰਿਹਾ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਹਾਰਾਜ ਰਹਿੰਦੇ ਕਾਰਜ ਆਪ ਸਵਾਰਨ, ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।